ਬੀਤੀ ਰਾਤ ਹਲਕਾ ਪੱਟੀ ਦੇ ਪ੍ਰਧਾਨ ਗੁਰਮੇਲ ਸਿੰਘ ਤੂਤ ਦਾ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ, ਜਿਸ ਤੋਂ ਬਾਅਦ ਅੱਜ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਵੱਲੋਂ ਐਸਐਸਪੀ ਦਫ਼ਤਰ ਤਰਨਤਾਰਨ ਦਾ ਘਿਰਾਵ ਕੀਤਾ ਗਿਆ, ਜਿੱਥੇ ਕਿ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਮੌਜੂਦ ਹੋਏ। ਉਹਨਾਂ ਦੇ ਨਾਲ ਕੁਲਬੀਰ ਸਿੰਘ ਜੀਰਾ, ਡੈਣੀ ਬੰਡਾਲਾ ਅਤੇ ਹੋਰ ਕਾਂਗਰਸ ਪਾਰਟੀ ਦੇ ਨੁਮਾਇੰਦੇ ਨਜ਼ਰ ਆਏ, ਜਿਨ੍ਹਾਂ ਨੇ ਇਹ ਰੋਸ ਪ੍ਰਗਟਾਇਆ ਕਿ ਤਰਨਤਾਰਨ ਅਤੇ ਸਮੁੱਚੇ Punjab ਦਾ ਲਾਅ ਐਂਡ ਆਰਡਰ ਫੇਲ ਹੋ ਚੁੱਕਾ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨੇ ਮੌਜੂਦਾ ਸਰਕਾਰ ਤੇ ਵੀ ਨਿਸ਼ਾਨੇ ਲਗਾਉਂਦੇ ਹੋਏ ਕਿਹਾ, Punjab ਅੱਜ ਲਾਵਾਰਿਸ ਹੋ ਚੁੱਕਾ ਹੈ, ਗੈਂਗਸਟਰਾਂ ਦਾ ਰਾਜ ਆ ਚੁੱਕਾ ਹੈ ਤੇ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਅਸੀਂ ਧਰਨੇ ਤੇ ਹੀ ਬੈਠੇ ਰਵਾਂਗੇ।
ਟਿਕਟ ਦੇ ਕਿਹੜਾ ਨਵਾਂ ਰਿਵਾਜ ਪਾਉਣ ਲੱਗੇ ਐ? ਇਹ ਗੈਂਗਸਟਰ ਤੁਹਾਡੇ ਸਰਪੰਚ ਬਣਨਗੇ, ਗੈਂਗਸਟਰ ਤੁਹਾਡੇ ਐਮਐਲਏ ਬਣਨਗੇ, ਸਰਕਾਰ ਗੈਂਗਸਟਰ ਚਲਾਇਆ ਕਰਨਗੇ ਜੇ ਇਸ ਤਰ੍ਹਾਂ ਦੇ ਹਾਲਾਤ ਹੋਏ। ਆ ਜਲੰਧਰ ਇਲੈਕਸ਼ਨ ਸੀਗਾ, ਬਾਈ ਇਲੈਕਸ਼ਨ, ਇੱਕ ਗੈਂਗਸਟਰ ਨੂੰ ਪੁਲਿਸ ਪੇਰੋਲ ਤੇ ਲਿਆਈ, ਪਰੋਲ ਤੇ। ਫਿਰ ਅਸੀਂ ਰੌਲਾ ਪਾਇਆ ਤੇ ਫਿਰ ਉਹਦੀ ਪਰੋਲ ਕੈਂਸਲ ਹੋਈ ਇਲੈਕਸ਼ਨ ਕਮਿਸ਼ਨ ਕੋਲ। ਆ ਸਰਕਾਰ ਦੇ ਕੰਮ ਹੈ। ਹਾਂ, ਥਾਣੇਦਾਰ ਜਾਊਗਾ ਮੁੱਛਾਂ ਚੜਾ ਕੇ, ਜੇ ਭੁੱਲਰ ਦਾ ਫੋਨ ਆ ਗਿਆ ਵੀ ਜਾ ਓਏ ਫੜ ਕੇ ਲਿਆ ਨਵਰੀਤ ਨੂੰ, ਇਹ ਕਹੂਗਾ ਚੱਲ ਬੈਠ ਗੱਡੀ 'ਚ। ਪਰ ਗੈਂਗਸਟਰ ਦੇ ਕਿਸੇ ਪਰਿਵਾਰ ਦੇ ਬੰਦੇ ਨੂੰ ਹੱਥ ਨਹੀਂ ਲਾਊਗਾ, ਇੰਨੀ ਜਾਨ ਹੈ ਨਹੀਂ ਕਿਸੇ ਥਾਣੇਦਾਰ 'ਚ। ਇਹ ਹੈਗੀ ਹੈ, ਤੁਹਾਡੇ ਪਟੇ ਵੀ ਮਾਰ ਦੇਣਗੇ, 751 ਵੀ ਕਰਾ ਦੇਣਗੇ, ਰਾਤ ਨੂੰ ਹੀ ਚੱਕ ਲੈਣਗੇ। ਕੋਈ ਮਾਸਟਰ ਨਾਰਾ ਲਾਉਣ ਵਾਲਾ ਤੇ ਆ ਗਿਆ, ਉਹਨੂੰ ਚੱਕ ਲੈਣਗੇ ਰਾਤ। ਪਰ ਉਹ ਜੇ ਤੁਸੀਂ ਆਖੋ ਢੇਲਾ ਵੀ ਬੱਲੇ ਹੈ। Punjab ਦੀ ਪੁਲਿਸ ਮਾਰਸ਼ਲ ਹੁੰਦੀ ਸੀ ਕਿਸੇ ਜ਼ਮਾਨੇ 'ਚ, ਅੱਜ ਤੋਂ 20-15 ਸਾਲ ਪਹਿਲਾਂ ਇਹ ਪੁਲਿਸ ਮਾਰਸ਼ਲ ਸੀਗੀ, ਇਹਨੇ ਅੱਤਵਾਦ ਖਤਮ ਕੀਤਾ, ਐ ਚੋਟੀ ਦੀ ਪੁਲਿਸ ਮੰਨੀ ਜਾਂਦੀ ਸੀ। ਹੁਣ ਇਹ Punjab ਦੀ ਪੁਲਿਸ ਸਾਰੇ ਦੇਸ਼ ਦੀ ਨਿਕੰਮੀ ਪੁਲਿਸ ਹੈ। ਮੈਂ ਕਹਿ ਰਿਹਾ Punjab ਦੀ ਪੁਲਿਸ ਨੰਬਰ। ਅੱਜ ਗੌਰਵ ਯਾਦਵ ਜੀ Punjab ਦੇ ਡੀਜੀਪੀ ਹੁੰਦੇ ਸੀ, ਲੋਕ ਯਾਦ ਕਰਦੇ ਸੀ ਫਲਾਨਾ Punjab ਦਾ ਡੀਜੀਪੀ ਹੈ। ਡੀਜੀਪੀ ਦੇ ਦਫ਼ਤਰ ਵੜਨ ਲੱਗਿਆ ਪਿਸ਼ਾਬ ਨਿਕਲ ਜਾਂਦਾ ਸੀ ਬੰਦੇ ਦਾ ਪਿਸ਼ਾਬ, ਐਸਐਸਪੀ ਦੇ ਦਫ਼ਤਰ ਵੜਨ ਲੱਗਿਆ। ਇਹੋ ਜਿਹੀ Punjab ਦੀ ਪੁਲਿਸ ਹੁੰਦੀ ਸੀ। ਇੱਕ ਐਸਐਚਓ ਹੁੰਦਾ ਸੀ, ਇੱਕ ਡੀਐਸਪੀ, ਤੇ ਥਰ ਥਰ ਇਲਾਕਾ ਕੰਬਦਾ ਸੀ, ਥਰ ਥਰ। ਪਤਾ ਨਹੀਂ ਲੀਡਰ ਇਹੋ ਜਿਹੇ ਆ ਗਏ ਤੇ ਪਤਾ ਨਹੀਂ ਇਹਨਾਂ ਦਾ ਬੇੜਾ ਵਹਿ ਗਿਆ, ਇਹ ਇਕੱਲੇ ਹੀ ਗੱਲਾਂ ਵਾਲੇ ਰਹਿ ਗਏ, ਇਹਨਾਂ ਨੂੰ ਕੋਈ ਨਹੀਂ ਡਰਦਾ, ਇੱਕ ਬੰਦਾ ਨਹੀਂ ਡਰਦਾ। ਸੋ ਅੱਜ ਮੈਨੂੰ ਬੜੇ ਭਰੇ ਮਨ ਨਾਲ ਬੋਲਣਾ ਪੈ ਰਿਹਾ, ਭਾਵੇਂ ਪੁਲਿਸ ਵਾਲਿਆਂ ਨੂੰ ਗੁੱਸਾ ਆਵੇ। ਪੁਲਿਸ ਵਾਲਾ ਹੌਲਦਾਰ ਜਾ ਜਾਂਦਾ ਸੀ ਤੇ ਬੰਦੇ ਦਾ ਪਿਸ਼ਾਬ ਨਿਕਲ ਜਾਂਦਾ ਸੀ, ਤੇ ਹੁਣ ਐਸਐਸਪੀ ਖੜਾ ਹੋਵੇ ਕੋਈ ਡਰਦਾ ਨਹੀਂ ਹੈ।
ਤੇ ਚੰਗੇ ਬੰਦੇ ਤਾਂ ਐਸਐਸਪੀ ਲੱਗਦੇ ਹੀ ਨਹੀਂ। ਇੱਥੇ ਤਰਨ ਤਾਰਨ ਇੱਕ ਚੰਗਾ ਬੰਦਾ ਐਸਐਸਪੀ ਲੱਗਿਆ ਸੀ, ਉਹ ਕਹਿੰਦਾ ਮੈਂ ਨਹੀਂ ਲੱਗਦਾ, ਮੈਂ ਚੱਲਿਆ। ਆ ਚੌਹਾਨ ਲੱਗਿਆ ਸੀ, ਐਸਐਸਪੀ ਲੱਗਿਆ ਸੀ ਕਿ ਨਹੀਂ ਲੱਗਿਆ ਸੀ? ਉਹਨੂੰ ਕਿਤੇ ਫਿਰੋਜ਼ਪੁਰ ਲਾਤਾ ਹੁਣ ਇਹਨਾਂ ਨੇ। ਉਹ ਕਹਿੰਦਾ ਮੈਂ ਨਹੀਂ ਜੁਆਇਨ ਕਰਦਾ ਡੀਜੀਪੀ ਨੂੰ। ਕਹਿੰਦਾ ਜੇ Punjab ਦੀ ਪੁਲਿਸ ਦਾ ਕੋਈ ਸਟੈਂਡ ਹੀ ਹੈ ਨਹੀਂਗਾ, ਆਪਦੇ ਮੁਲਾਜ਼ਮ ਨਾਲ ਖੜਨਾ ਹੀ ਨਹੀਂ, ਤੇ ਫਿਰ ਕੌਣ ਕਰੇਗਾ ਕੰਮ ਬਾਈ? ਕੌਣ ਕਰੇਗਾ? ਇਹਦਾ ਟਾਈਮ ਪਾਸ ਕਰ ਰਹੇ ਆ ਮਿੱਤਰ ਪਿਆਰੇ।
ਭਾਜੀ, ਮਾਈਕ ਨਾ ਮੇਰਾ ਵੀ ਸੈੱਟ ਚ। ਹਾਂਜੀ ਜੀਰਾ ਸਾਹਿਬ, ਜਿਹੜਾ ਬੀਤੀ ਰਾਤ ਕਤਲ ਹੋਇਆ ਜੀ ਆਪਣੇ ਬਲਾਕ ਪ੍ਰਧਾਨ ਸਾਹਿਬ ਦਾ, ਕੀ ਪੂਰਾ ਮਾਮਲਾ ਜੀ? ਅੱਜ ਧਰਨਾ ਵੀ ਦਿੱਤਾ ਜਾ ਰਿਹਾ ਹੈ ਘਰਾਵ ਕੀਤਾ ਗਿਆ।
ਗੱਲ ਇਹ ਆ ਕਿ ਹਮੇਸ਼ਾ ਧਰਨਾ ਉਦੋਂ ਦਿੱਤਾ ਜਾਂਦਾ ਜਦੋਂ ਇਨਸਾਫ ਨਾ ਮਿਲੇ ਪਰਿਵਾਰ ਨੂੰ। ਔਰ ਤੁਸੀਂ ਸਾਰੇ ਹੀ ਬੜੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਸਾਡੇ ਕਾਂਗਰਸ ਦੇ ਪੱਟੀ ਦੇ ਬਲਾਕ ਪ੍ਰਧਾਨ ਸੀ ਗੁਰਮੇਲ ਸਿੰਘ ਜੀ, ਔਰ ਤੂਤ ਪਿੰਡ ਤੋਂ ਸਰਪੰਚ ਵੀ ਹੋ ਰਿਹਾ। ਔਰ ਕੱਲ ਜਿਹੜਾ ਸੀਗਾ ਕਿ ਉਹਨਾਂ ਨੂੰ ਬੰਨ੍ਹ ਦੇ ਉੱਪਰ ਜਿਹੜੇ ਕਿ ਮਿੱਟੀ ਪਾ ਰਹੇ ਸੀ ਤੇ ਜਦੋਂ ਘਰ ਨੂੰ ਵਾਪਸ ਆ ਰਹੇ ਸੀਗੇ ਆਪਦੇ ਬੇਟੇ ਦੇ ਨਾਲ, ਤਾਂ ਉਦੋਂ ਉੱਥੇ ਉਹਨਾਂ ਨੂੰ ਮੌਕੇ ਤੇ ਜਿਹੜਾ ਕਿ ਤਿੰਨ ਮੋਟਰਸਾਈਕਲ ਤੇ ਨੌਜਵਾਨ ਆਏ, ਬੁਲਟ ਮੋਟਰਸਾਈਕਲ ਤੇ, ਔਰ ਜਿਨ੍ਹਾਂ ਨੇ 9, 8, 9 ਗੋਲੀਆਂ ਜਿਹੜੀਆਂ ਚਲਾਈਆਂ, ਜਿਹਦੇ ਚੋਂ 6 ਗੋਲੀਆਂ ਸਰਪੰਚ ਸਾਹਿਬ ਨੂੰ ਲੱਗੀਆਂ ਔਰ ਸਰਪੰਚ ਸਾਹਿਬ ਦੀ ਮੌਤ ਹੋ ਗਈ। ਔਰ ਮੈਂ ਕਹਿੰਦਾ ਕਿ ਇਹੋ ਜਿਹਾ ਇਨਸਾਨ ਜਿਹੜਾ ਕਿ 20 ਦਿਨਾਂ ਤੋਂ ਲਗਾਤਾਰ ਜਿਹੜਾ ਪਾਣੀ ਦੀ ਜ਼ਿੰਮੇਵਾਰੀ ਜਿਹੜੀ ਆ ਉਹ ਸਰਕਾਰ ਦੀ ਬਣਦੀ ਹੈ ਹੜ੍ਹਾਂ ਨੂੰ ਰੋਕਣ ਦੀ, ਔਰ ਸੰਗਤ ਆਪਦੇ ਤੌਰ ਤੇ ਜਿਹੜੀ ਆ ਕਿ ਉਹ ਜ਼ਿੰਮੇਵਾਰੀ ਨੂੰ ਨਿਭਾ ਰਹੀ ਸੀ, ਔਰ ਸਰਪੰਚ ਸਾਹਿਬ ਉੱਥੇ ਸੇਵਾ ਕਰ ਰਹੇ ਸੀ, ਔਰ ਜਦੋਂ ਵਾਪਸ ਆਉਂਦਿਆਂ ਦੇ ਉਹਨਾਂ ਨੂੰ ਤਾਬੜਤੋੜ ਉਹਨਾਂ ਦੇ ਗੋਲੀਆਂ ਚਲਾ ਕੇ ਉਹਨਾਂ ਦਾ ਕਤਲ ਕੀਤਾ ਗਿਆ। ਔਰ ਰਾਤੀ ਐਸਐਸਪੀ ਸਾਹਿਬ ਨੇ ਸਾਡੇ ਨਾਲ ਇਹ ਗੱਲ ਕੀਤੀ ਕਿ ਮੈਂ ਪਰਿਵਾਰ ਨੂੰ ਇਨਸਾਫ ਦਿਆਂਗਾ, ਕੇਸ ਰਜਿਸਟਰ ਕਰਾਂਗਾ ਔਰ ਬੰਦੇ ਅਣਪਛਾਤੇ ਆ। ਜੇ ਗੱਲ ਹੀ ਕਰਦੇ ਪਏ ਸੀ ਤੇ ਉਨੇ ਚਿਰ ਨੂੰ ਉਹਨਾਂ ਨੇ ਗੈਂਗਸਟਰਾਂ ਨੇ ਇੱਕ WhatsApp ਪਾਤਾ ਕਿ ਅਸੀਂ ਇਸ ਕਤਲ ਦੀ ਜ਼ਿੰਮੇਵਾਰੀ ਲੈਂਦੇ ਆ, ਇਸ ਨੂੰ ਸਰਪੰਚ ਨੂੰ ਅਸੀਂ ਮਾਰਿਆ। ਔਰ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਕਿ ਹੁਣ ਤਾਂ ਕੋਈ ਕਲੈਰਿਟੀ ਵਾਲੀ ਗੱਲ ਹੀ ਨਹੀਂ ਰਹਿ ਗਈ, ਹੁਣ ਤਾਂ ਤੁਹਾਨੂੰ ਕਲੀਅਰ ਹੋ ਗਿਆ, ਹੁਣ ਤਾਂ ਅਣਪਛਾਤਿਆਂ ਵਾਲੀ ਨਹੀਂ ਕੋਈ ਗੱਲ ਹੈਗੀ। ਇਸ ਕਰਕੇ ਆ ਕਿ ਉਹਨਾਂ ਦੇ ਜਿਹੜੀ ਆ ਕਾਰਵਾਈ ਕੀਤੀ ਜਾਵੇ ਔਰ ਜੋ ਵੀ ਆ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ। ਔਰ ਨਾ ਤਾਂ ਅਜੇ ਤੱਕ ਪਰਚਾ ਦਰਜ ਕੀਤਾ ਔਰ ਪੋਸਟਮਾਰਟਮ ਹੀ ਜਿਹੜਾ ਹੁਣ ਪਤਾ ਲੱਗਾ ਕਿ ਹੁਣ ਪਰਚਾ ਪਤਾ ਨਹੀਂ ਕਿਹੋ ਜਿਹਾ ਝੂਠਾ ਸੱਚਾ ਕਿਹੋ ਜਿਹਾ ਇਹਨਾਂ ਨੇ ਦਿੱਤਾ ਹੈ, ਔਰ ਇੱਕ ਫਾਰਮੈਲਿਟੀ ਕਰਕੇ ਇੱਕ ਪੋਸਟਮਾਰਟਮ ਕਰਾਤਾ। ਹੁਣ ਪਰਿਵਾਰ ਤੇ ਦਬਾਅ ਬਣਾਇਆ ਜਾ ਰਿਹਾ ਹੈ ਕਿ ਤੁਸੀਂ ਬਈ ਸੰਸਕਾਰ ਕਰ ਦਿਓ। ਔਰ ਜਦੋਂ ਰਾਤ ਨੂੰ ਪ੍ਰਧਾਨ ਜੀ ਨੂੰ ਪਤਾ ਲੱਗਾ, ਪਹਿਲਾਂ ਰਾਤ ਲੁਧਿਆਣੇ ਆਉਣ ਲੱਗੇ ਸੀ, ਸਵੇਰ ਦੇ ਰਾਜਾ ਵੜਿੰਗ ਜੀ ਇੱਥੇ ਪਹੁੰਚੇ ਨੇ ਔਰ ਰਾਜਾ ਵੜਿੰਗ ਜੀ, ਬਾਜਵਾ ਸਾਹਿਬ ਵੀ ਜਿਹੜਾ ਕਿ ਉਹ ਪਰਿਵਾਰ ਨੂੰ ਮਿਲ ਕੇ ਆਏ ਆ ਤੇ ਉਹ ਵੀ ਇੱਥੇ ਪਹੁੰਚ ਰਹੇ ਨੇ। ਇਸ ਕਰਕੇ ਧਰਨਾ ਓਨਾ ਚਿਰ ਲੱਗਾ ਰਹੂਗਾ ਜਿੰਨਾ ਚਿਰ ਪਰਿਵਾਰ ਦੀ ਜਿਹੜੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ, ਜਿੰਨਾ ਚਿਰ ਉਹਨਾਂ ਦੋਸ਼ੀਆਂ ਨੂੰ ਫੜਿਆ ਨਹੀਂ ਜਾਂਦਾਗਾ, ਓਨਾ ਚਿਰ ਨਾ ਤਾਂ ਧਰਨਾ ਉੱਠੇਗਾ। ਅਣਮਿੱਥੇ ਸਮੇਂ ਲਈ ਧਰਨਾ, ਰਾਤ ਨੂੰ ਵੀ ਇੱਥੇ ਰਵਾਂਗੇ ਔਰ ਓਨਾ ਚਿਰ ਇਹ ਧਰਨਾ ਇੱਥੇ ਰਹੇਗਾ, ਨਾ ਹੀ ਸੰਸਕਾਰ ਹੋਵੇਗਾ ਔਰ ਨਾ ਹੀ ਇਹ ਧਰਨਾ ਉੱਠੇਗਾ।
ਜੀਰਾ ਸਾਹਿਬ, ਕਾਰਵਾਈ 'ਚ ਢਿੱਲ ਦਾ ਕਾਰਨ ਕੀ ਸਮਝਦੇ ਹੋ?
ਢਿੱਲ ਦਾ ਕਾਰਨ ਇਹ ਹੈ ਕਿ ਜਿਹੜੀ ਸਰਕਾਰਾਂ ਨੇ ਉਹ ਗੈਂਗਸਟਰ ਚਲਾਉਂਦੇ ਨੇ ਔਰ ਜਿਹੜੀ ਪੁਲਿਸ ਆ, ਮੈਨੂੰ ਲੱਗਦਾ ਹੈ ਕਿ ਇਹ ਗੈਂਗਸਟਰਾਂ ਦੀ ਕਠਪੁਤਲੀ ਬਣ ਕੇ ਕੰਮ ਕਰ ਰਹੀ ਹੈ। ਔਰ ਇਸ ਕਰਕੇ ਇਹ ਹੈ ਕਿ ਇਹ ਢਿੱਲ ਦਾ ਕਾਰਨ ਆ, ਕਿਉਂਕਿ ਇਹ ਨਹੀਂ ਚਾਹੁੰਦੇ ਕਿ ਇਹ ਚਾਹੁੰਦੇ ਆ Punjab ਦੇ ਲੋਕਾਂ ਨੂੰ ਮਰਵਾਇਆ ਜਾਵੇ। ਕੁਛ ਹੜ੍ਹਾਂ ਨਾਲ ਮਰ ਗਏ, ਕੁਛ ਗੋਲੀਆਂ ਨਾਲ ਮਰ ਗਏ। ਔਰ ਪਹਿਲਾਂ ਵੀ ਪੱਟੀ ਹਲਕੇ ਦੇ ਵਿੱਚ 4 ਕਾਂਗਰਸੀਆਂ ਦਾ ਜਿਹੜਾ ਕਿ ਉਹ ਕਤਲ ਜਿਹੜਾ ਹੋ ਚੁੱਕਾ ਔਰ ਜਿਨ੍ਹਾਂ ਨੇ ਕਤਲ ਕੀਤਾ ਉਹ ਅੱਜ ਕੱਲ੍ਹ ਸਰਪੰਚ ਬਣ ਕੇ ਘੁੰਮ ਰਹੇ ਨੇ। ਇਸ ਕਰਕੇ ਸਰਕਾਰ ਦੀ ਉਹਨਾਂ ਨੂੰ ਸ਼ਹਿ ਆ ਔਰ ਸਰਕਾਰ ਨੂੰ ਚਲਾਉਣ ਦਾ ਕੰਮ ਜਿਹੜਾ ਉਹ ਗੈਂਗਸਟਰ ਕਰ ਰਹੇ ਨੇ।
ਜਿਹਦੇ ਤੋਂ ਪਹਿਲਾਂ ਤੁਹਾਨੂੰ ਵੀ ਥ੍ਰੈਟ ਕੀਤਾ ਜਾ ਰਿਹਾ ਸੀਗਾ, ਪਹਿਲਾਂ ਵੀ ਵਿਵਾਦ ਬਣਿਆ।
ਮੈਨੂੰ ਥ੍ਰੈਟ ਨਹੀਂ ਕੀਤਾ ਜਾ ਰਿਹਾ, ਮੇਰੇ ਤੇ ਗੋਲੀ ਵੀ ਚਲਾਈ ਔਰ ਮੈਨੂੰ ਇਹ ਵੀ ਹੁਣ ਵੀ ਜਿਹੜੀ ਵਾਰਨਿੰਗ ਇਹ ਦਿੱਤੀ ਹੈ ਕਿ ਹੁਣ ਤੇਰੇ ਸਿੱਧੀਆਂ ਮਾਰਨੀਆਂ ਨੇ। ਔਰ ਮੇਰੇ ਤੋਂ ਕੋਈ ਫਿਰੌਤੀ ਨਹੀਂ ਮੰਗਦੇ, ਮੈਨੂੰ ਤੇ ਇਹ ਗੱਲ ਕਹਿੰਦੇ ਨੇ ਕਿ ਬਾਈ ਤੂੰ ਸਰਕਾਰ ਦੇ ਉਲਟ ਨਹੀਂ ਬੋਲਣਾ। ਔਰ ਜਦੋਂ ਮੈਨੂੰ ਬੋਲਣ ਤੋਂ ਰੋਕਦੇ ਨੇ, ਮੈਨੂੰ ਕਹਿੰਦੇ ਇਲੈਕਸ਼ਨਾਂ 'ਚ ਨਹੀਂ ਜਾਣਾ, ਇਹਦਾ ਮਤਲਬ ਕਿ ਆਪਣੇ ਆਪ ਕੀ ਕਿ ਸਰਕਾਰ ਦੇ ਬੰਦੇ ਨੇ। ਔਰ ਸਰਕਾਰ ਅੱਜ ਉਹਨਾਂ ਤੇ ਤਾਂ ਨਹੀਂ ਕਾਰਵਾਈ ਕਰਦੀ ਕਿਉਂਕਿ ਸਰਕਾਰ ਨੂੰ ਤੇ ਪੁਲਿਸ ਨੂੰ ਇਹ ਡਰ ਆ ਕਿ ਸਾਡਾ ਕਿਤੇ ਨੁਕਸਾਨ ਨਾ ਕਰ ਦੇਣ। ਇਸ ਕਰਕੇ ਸਰਕਾਰ ਤੇ ਪੁਲਿਸ ਉਹਨਾਂ ਦੀ ਕਠਪੁਤਲੀ ਬਣ ਕੇ ਕੰਮ ਕਰ ਰਹੀ।
ਠੀਕ ਹੈ ਜੀ, ਠੀਕ ਹੈ।
ਜ਼ਿਆਦਾ ਅਪਡੇਟ ਲਈ ਜੁੜੇ ਰਹੋ ਦੀ Punjab ਨਾਓ ਟੀਵੀ USA ਦੇ ਨਾਲ। ਧੰਨਵਾਦ।